ਜਦੋਂ ਅਸੀਂ ਘਰ ਬਣਾਉਂਦੇ ਹਾਂ ਤਾਂ ਕਈ ਸੁਪਨੇ ਸਾਡੇ ਘਰ ਦੇ ਨਾਲ ਜੁੜੇ ਹੁੰਦੇ ਨੇ, ਪਰ ਸੋਸ਼ਲ ਮੀਡੀਆ ਤੇ ਕੁਦਰਤ ਦੀ ਤਬਾਹੀ ਦਾ ਇੱਕ ਭਿਆਨਕ ਮੰਜ਼ਰ ਵੇਖਣ ਨੂੰ ਮਿਲਿਆ, ਜਿੱਥੇ ਸੁਪਨਿਆਂ ਦੇ ਨਾਲ ਬਣਾਇਆ, ਚਾਵਾਂ ਨਾਲ ਬਣਾਇਆ ਘਰ ਮੀਂਹ ਦੇ ਪਾਣੀ ਦੇ ਕਾਰਨ ਢਹਿ ਢੇਰੀ ਹੋ ਗਿਆ ਤੇ ਪਲਾਂ ਦੇ ਵਿੱਚ ਖੁਸ਼ੀਆਂ ਪਰਿਵਾਰ ਦੀਆਂ ਉਜੜ ਗਈਆਂ। ਦਰਅਸਲ ਇਹ ਤਸਵੀਰ, ਇਹ ਵੀਡੀਓ ਸੋਸ਼ਲ ਮੀਡੀਆ ਤੇ Viral ਹੋ ਰਹੀ ਹੈ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਜੋ ਹੈ ਲੋਕ ਇਸ ਤੇ ਕਮੈਂਟ ਕਰ ਰਹੇ ਨੇ। ਸੋਸ਼ਲ ਮੀਡੀਆ ਤੇ Viral ਇਸ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਪਾਣੀ ਨੇ ਤਬਾਹੀ ਮਚਾ ਦਿੱਤੀ ਤੇ ਇੱਕ ਖੜਾ ਹੋਇਆ ਤਿੰਨ ਮੰਜ਼ਲਾ ਘਰ ਢਹਿ ਢੇਰੀ ਹੋ ਗਿਆ, ਜਿਸ ਤੋਂ ਬਾਅਦ ਪਰਿਵਾਰ ਵੀ ਕਾਫੀ ਜ਼ਿਆਦਾ ਦੁਖੀ ਹੈ। ਜਦੋਂ ਅਸੀਂ ਘਰ ਬਣਾਉਂਦੇ ਹਾਂ ਤਾਂ ਕਈ ਸੁਪਨੇ ਸਾਡੇ ਘਰ ਦੇ ਨਾਲ ਜੁੜੇ ਹੁੰਦੇ ਨੇ, ਪਰ ਸੋਸ਼ਲ ਮੀਡੀਆ ਤੇ ਕੁਦਰਤ ਦੀ ਤਬਾਹੀ ਦਾ ਇੱਕ ਭਿਆਨਕ ਮੰਜ਼ਰ ਵੇਖਣ ਨੂੰ ਮਿਲਿਆ, ਜਿੱਥੇ ਸੁਪਨਿਆਂ ਦੇ ਨਾਲ ਬਣਾਇਆ, ਚਾਵਾਂ ਨਾਲ ਬਣਾਇਆ ਘਰ ਮੀਂਹ ਦੇ ਪਾਣੀ ਦੇ ਕਾਰਨ ਢਹਿ ਢੇਰੀ ਹੋ ਗਿਆ ਤੇ ਪਲਾਂ ਦੇ ਵਿੱਚ ਖੁਸ਼ੀਆਂ ਪਰਿਵਾਰ ਦੀਆਂ ਉਜੜ ਗਈਆਂ। ਦਰਅਸਲ ਇਹ ਤਸਵੀਰ, ਇਹ ਵੀਡੀਓ ਸੋਸ਼ਲ ਮੀਡੀਆ ਤੇ Viral ਹੋ ਰਹੀ ਹੈ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਜੋ ਹੈ ਲੋਕ ਇਸ ਤੇ ਕਮੈਂਟ ਕਰ ਰਹੇ ਨੇ। ਸੋਸ਼ਲ ਮੀਡੀਆ ਤੇ Viral ਇਸ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਪਾਣੀ ਨੇ ਤਬਾਹੀ ਮਚਾ ਦਿੱਤੀ ਤੇ ਇੱਕ ਖੜਾ ਹੋਇਆ ਤਿੰਨ ਮੰਜ਼ਲਾ ਘਰ ਢਹਿ ਢੇਰੀ ਹੋ ਗਿਆ, ਜਿਸ ਤੋਂ ਬਾਅਦ ਪਰਿਵਾਰ ਵੀ ਕਾਫੀ ਜ਼ਿਆਦਾ ਦੁਖੀ ਹੈ। ਜਦੋਂ ਅਸੀਂ ਘਰ ਬਣਾਉਂਦੇ ਹਾਂ ਤਾਂ ਕਈ ਸੁਪਨੇ ਸਾਡੇ ਘਰ ਦੇ ਨਾਲ ਜੁੜੇ ਹੁੰਦੇ ਨੇ, ਪਰ ਸੋਸ਼ਲ ਮੀਡੀਆ ਤੇ ਕੁਦਰਤ ਦੀ ਤਬਾਹੀ ਦਾ ਇੱਕ ਭਿਆਨਕ ਮੰਜ਼ਰ ਵੇਖਣ ਨੂੰ ਮਿਲਿਆ, ਜਿੱਥੇ ਸੁਪਨਿਆਂ ਦੇ ਨਾਲ ਬਣਾਇਆ, ਚਾਵਾਂ ਨਾਲ ਬਣਾਇਆ ਘਰ ਮੀਂਹ ਦੇ ਪਾਣੀ ਦੇ ਕਾਰਨ ਢਹਿ ਢੇਰੀ ਹੋ ਗਿਆ ਤੇ ਪਲਾਂ ਦੇ ਵਿੱਚ ਖੁਸ਼ੀਆਂ ਪਰਿਵਾਰ ਦੀਆਂ ਉਜੜ ਗਈਆਂ। ਦਰਅਸਲ ਇਹ ਤਸਵੀਰ, ਇਹ ਵੀਡੀਓ ਸੋਸ਼ਲ ਮੀਡੀਆ ਤੇ Viral ਹੋ ਰਹੀ ਹੈ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਜੋ ਹੈ ਲੋਕ ਇਸ ਤੇ ਕਮੈਂਟ ਕਰ ਰਹੇ ਨੇ। ਸੋਸ਼ਲ ਮੀਡੀਆ ਤੇ Viral ਇਸ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਪਾਣੀ ਨੇ ਤਬਾਹੀ ਮਚਾ ਦਿੱਤੀ ਤੇ ਇੱਕ ਖੜਾ ਹੋਇਆ ਤਿੰਨ ਮੰਜ਼ਲਾ ਘਰ ਢਹਿ ਢੇਰੀ ਹੋ ਗਿਆ, ਜਿਸ ਤੋਂ ਬਾਅਦ ਪਰਿਵਾਰ ਵੀ ਕਾਫੀ ਜ਼ਿਆਦਾ ਦੁਖੀ ਹੈ। ਜਦੋਂ ਅਸੀਂ ਘਰ ਬਣਾਉਂਦੇ ਹਾਂ ਤਾਂ ਕਈ ਸੁਪਨੇ ਸਾਡੇ ਘਰ ਦੇ ਨਾਲ ਜੁੜੇ ਹੁੰਦੇ ਨੇ, ਪਰ ਸੋਸ਼ਲ ਮੀਡੀਆ ਤੇ ਕੁਦਰਤ ਦੀ ਤਬਾਹੀ ਦਾ ਇੱਕ ਭਿਆਨਕ ਮੰਜ਼ਰ ਵੇਖਣ ਨੂੰ ਮਿਲਿਆ, ਜਿੱਥੇ ਸੁਪਨਿਆਂ ਦੇ ਨਾਲ ਬਣਾਇਆ, ਚਾਵਾਂ ਨਾਲ ਬਣਾਇਆ ਘਰ ਮੀਂਹ ਦੇ ਪਾਣੀ ਦੇ ਕਾਰਨ ਢਹਿ ਢੇਰੀ ਹੋ ਗਿਆ ਤੇ ਪਲਾਂ ਦੇ ਵਿੱਚ ਖੁਸ਼ੀਆਂ ਪਰਿਵਾਰ ਦੀਆਂ ਉਜੜ ਗਈਆਂ। ਦਰਅਸਲ ਇਹ ਤਸਵੀਰ, ਇਹ ਵੀਡੀਓ ਸੋਸ਼ਲ ਮੀਡੀਆ ਤੇ Viral ਹੋ ਰਹੀ ਹੈ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਜੋ ਹੈ ਲੋਕ ਇਸ ਤੇ ਕਮੈਂਟ ਕਰ ਰਹੇ ਨੇ। ਸੋਸ਼ਲ ਮੀਡੀਆ ਤੇ Viral ਇਸ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਪਾਣੀ ਨੇ ਤਬਾਹੀ ਮਚਾ ਦਿੱਤੀ ਤੇ ਇੱਕ ਖੜਾ ਹੋਇਆ ਤਿੰਨ ਮੰਜ਼ਲਾ ਘਰ ਢਹਿ ਢੇਰੀ ਹੋ ਗਿਆ, ਜਿਸ ਤੋਂ ਬਾਅਦ ਪਰਿਵਾਰ ਵੀ ਕਾਫੀ ਜ਼ਿਆਦਾ ਦੁਖੀ ਹੈ। ਜਦੋਂ ਅਸੀਂ ਘਰ ਬਣਾਉਂਦੇ ਹਾਂ ਤਾਂ ਕਈ ਸੁਪਨੇ ਸਾਡੇ ਘਰ ਦੇ ਨਾਲ ਜੁੜੇ ਹੁੰਦੇ ਨੇ, ਪਰ ਸੋਸ਼ਲ ਮੀਡੀਆ ਤੇ ਕੁਦਰਤ ਦੀ ਤਬਾਹੀ ਦਾ ਇੱਕ ਭਿਆਨਕ ਮੰਜ਼ਰ ਵੇਖਣ ਨੂੰ ਮਿਲਿਆ, ਜਿੱਥੇ ਸੁਪਨਿਆਂ ਦੇ ਨਾਲ ਬਣਾਇਆ, ਚਾਵਾਂ ਨਾਲ ਬਣਾਇਆ ਘਰ ਮੀਂਹ ਦੇ ਪਾਣੀ ਦੇ ਕਾਰਨ ਢਹਿ ਢੇਰੀ ਹੋ ਗਿਆ ਤੇ ਪਲਾਂ ਦੇ ਵਿੱਚ ਖੁਸ਼ੀਆਂ ਪਰਿਵਾਰ ਦੀਆਂ ਉਜੜ ਗਈਆਂ। ਦਰਅਸਲ ਇਹ ਤਸਵੀਰ, ਇਹ ਵੀਡੀਓ ਸੋਸ਼ਲ ਮੀਡੀਆ ਤੇ Viral ਹੋ ਰਹੀ ਹੈ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਜੋ ਹੈ ਲੋਕ ਇਸ ਤੇ ਕਮੈਂਟ ਕਰ ਰਹੇ ਨੇ। ਸੋਸ਼ਲ ਮੀਡੀਆ ਤੇ Viral ਇਸ ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਿਸ ਤਰ੍ਹਾਂ ਪਾਣੀ ਨੇ ਤਬਾਹੀ ਮਚਾ ਦਿੱਤੀ ਤੇ ਇੱਕ ਖੜਾ ਹੋਇਆ ਤਿੰਨ ਮੰਜ਼ਲਾ ਘਰ ਢਹਿ ਢੇਰੀ ਹੋ ਗਿਆ, ਜਿਸ ਤੋਂ ਬਾਅਦ ਪਰਿਵਾਰ ਵੀ ਕਾਫੀ ਜ਼ਿਆਦਾ ਦੁਖੀ ਹੈ।